ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਟੋਟਲ ਆਫ ਜਿਹੜੋ ਵੈਕੈਂਸੀ ਆਈਆਂ ਸੀ ਮਲਟੀਪਲ ਹੈਲਥ ਵਰਕਰ ਦੀਆਂ, ਜਿਹਦੇ ਵਿੱਚ ਹਰ ਵਾਰ ਹੀ ਜਿੰਨੇ ਵੀ ਮਤਲਬ ਵੀਡੀਓ ਪਾਓ ਹਰੇਕ, ਹੁਣ ਕਿਉਂਕਿ ਡੀਵੀ ਹੋ ਰਹੀ ਹੈ ਸਟੂਡੈਂਟ ਦੀ, ਤਾਂ ਆਲਮੋਸਟ ਇਹੀ ਕਮੈਂਟ ਆਉਂਦਾ ਹੈ ਕਿ ਤੁਸੀਂ ਇਹ ਦੱਸੋ ਕਿ ਇਸ ਕੈਟਾਗਰੀ ਦੀ ਕਿੰਨੀਆਂ ਪੋਸਟਾਂ ਹੈ, ਇਸ ਕੈਟਾਗਰੀ ਦੀ ਕਿੰਨੀਆਂ। ਤਾਂ ਆਪਾਂ ਹੁਣ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ ਕਿ ਕਿਹੜੀ ਕੈਟਾਗਰੀ ਦੀ ਕਿੰਨੀਆਂ ਪੋਸਟਾਂ। ਜਿਹੜੀ ਤੁਸੀਂ ਦੇਖੋਗੇ, ਜਿਵੇਂ ਤੁਹਾਨੂੰ ਆਪਣੇ ਅਕੋਰਡਿੰਗ ਲੱਗੇ, ਤੁਸੀਂ ਉਹਦਾ ਸਕਰੀਨਸ਼ਾਟ ਮਾਰ ਕੇ ਰੱਖ ਸਕਦੇ ਹੋ। ਇੱਥੇ ਹੁਣ ਵੀਡੀਓ ਸਕਿਪ ਨਾ ਕਰਿਓ, ਕਿਉਂਕਿ ਇਹ ਤਾਂ ਸਿਰਫ ਜਿਹੜੀਆਂ ਅੱਠ ਸੌ ਛੇ ਪੋਸਟਾਂ ਸੀ ਉਹਨਾਂ ਦੀ ਇਹਦੇ ਵਿੱਚ ਤਾਂ ਗੱਲ ਹੋਈ ਹੈ, ਤੇ ਜਿਹੜੀ ਬਾਅਦ ਵਿੱਚ ਵਧਾ ਕੇ ਉਹਨਾਂ ਅਗਾਂਹ ਕੀਤੀਆਂ ਸੀ, ਉਹ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਤੇ ਹੁਣ ਤੁਹਾਨੂੰ ਇਹ ਤਾਂ ਗੱਲ ਦਾ ਸਾਰਾ ਹੀ ਪਤਾ ਹੋਵੇਗਾ ਬਾਕੀ ਦਾ, ਕਿ ਇਹ ਜੋ ਪਹਿਲਾਂ ਦੀ ਹੈਗੀ ਸੀਗੀ ਇਹ ਡਿਟੇਲ ਜਿਹੜੀ ਸਾਈਡ ਤੇ ਪਾਈ ਗਈ ਸੀ, ਤੇ ਜਿਹਦੇ ਵਿੱਚ ਦੇਖੋ ਸਟਾਰਟਿੰਗ ਦੇ ਵਿੱਚ ਇਸ ਜਿਹੜੀਆਂ ਸਾਰੀਆਂ ਪੋਸਟਾਂ ਨੇ, ਠੀਕ ਹੈ, ਇਹ ਪੋਸਟਾਂ ਸਿਰਫ ਕਿਹੜੀਆਂ ਨੇ? ਇਹ ਏਐਨਐਮ ਦੀਆਂ ਨੇ, ਠੀਕ ਹੈ। ਮਤਲਬ ਸਿੰਪਲ ਜਿਨ੍ਹਾਂ ਏਐਨਐਮ ਕੁੜੀਆਂ ਨੇ ਕੀਤੀ ਹੋਈ ਹੈ ਤੇ ਕਿੰਨਾ ਕੋਲ ਕੋਈ ਕਿਸੇ ਵੀ ਤਰ੍ਹਾਂ ਦਾ ਐਕਸਪੀਰੀਅੰਸ ਨਹੀਂ ਹੈਗਾ, ਤੇ ਇਹ ਉਹਨਾਂ ਦੀ ਪੋਸਟਾਂ ਨੇ ਤੇ ਉਹਨਾਂ ਦੀ ਆਪਣੀ ਆਪਣੀ ਕੈਟਾਗਰੀ ਦੇ ਅਕੋਰਡਿੰਗ ਪੋਸਟਾਂ ਨੇ। ਇਹ ਜਿਹੜੀ ਪੋਸਟਾਂ ਨੇ, ਇਹ ਜਦੋਂ ਅੱਠ ਸੌ ਛੇ ਪੋਸਟਾਂ ਸਟਾਰਟਿੰਗ ਦੇ ਵਿੱਚ ਕੱਢੀਆਂ ਗਈਆਂ ਸੀ, ਦਸਵੇਂ ਮਹੀਨੇ ਦੋ ਹਜ਼ਾਰ ਤੇਈ ਦੀ ਗੱਲ ਕਰ ਰਹੇ ਹਾਂ, ਤੇ ਇਹ ਉਹ ਹੈਗੀਆਂ ਵੈਕੈਂਸੀਆਂ, ਠੀਕ ਹੈ। ਉਹਦੇ ਵਿੱਚ ਜਿਹੜੇ ਦਸ ਪਰਸੈਂਟ ਦਾ ਕੋਟਾ ਸੀ, ਇਹ ਆਸ਼ਾ ਵਰਕਰ ਦਾ ਰਿਹਾ, ਇਹ ਆਂਗਣਵਾੜੀ ਦਾ ਰਿਹਾ। ਤੇ ਉਹਦੇ ਵਿੱਚ ਦੇਖੋ ਉਣੱਤਰ ਇਹ ਪੋਸਟਾਂ ਹੈਗੀਆਂ ਆਸ਼ਾ ਵਰਕਰ ਦੀਆਂ, ਤੇ ਇਸ ਤਰ੍ਹਾਂ ਹੀ ਪੋਸਟਾਂ ਅਠਾਹਠ ਹੈਗੀਆਂ ਕਿੰਨਾਂ ਦੀਆਂ? ਆਂਗਣਵਾੜੀ ਦੀਆਂ ਜੋ ਹੈਗੇ ਸਟੂਡੈਂਟ, ਠੀਕ ਹੈ। ਉਹਨਾਂ ਦੇ ਵਿੱਚ ਵੀ ਅੱਗੇ ਕੈਟਾਗਰੀ ਦੇ ਵਿੱਚ ਇਸ ਚੀਜ਼ ਨੂੰ ਡਿਵਾਈਜ਼ ਕੀਤਾ ਗਿਆ। ਤੇ ਦੇਖੋ ਇਹ ਸਾਰੀਆਂ ਸਾਡੀਆਂ ਟੋਟਲ ਨਹੀਂ ਹੋ ਜਾਂਦੀਆਂ। ਉਹਦੇ ਵਿੱਚ ਵੀ ਇਹ ਦੇਖੋ ਵਿਕਲਾਂਗ ਲਿਖਿਆ, ਵਿਕਲਾਂਗ ਸਪੋਰਟਸ ਜਿਹੜੇ ਹੁੰਦੇ ਆ ਪਰਸਨ, ਉਹਨਾਂ ਦੇ ਲਈ ਸਤਾਰਾਂ ਇਹ ਪੋਸਟਾਂ, ਤੇ ਫਰੀਡਮ ਫਾਈਟਰ ਦੀਆਂ ਵੀ ਇਹ ਹੈਗੀਆਂ, ਤੇ ਅਠਾਸੀ ਬੀਸੀ ਪੋਸਟ ਦੀਆਂ ਹੈਗੀਆਂ। ਮਤਲਬ ਟੋਟਲ ਇਹ ਹੈਗੀਆਂ ਸਾਰੀਆਂ ਅੱਠ ਸੌ ਛੇ, ਠੀਕ ਹੈ। ਇਹ ਅੱਠ ਸੌ ਛੇ ਪੋਸਟਾਂ ਹੈਗੀਆਂ। ਤੇ ਜਿਹੜੀ ਪੂਰੀ ਡਿਟੇਲ ਹੈਗੀ ਹੈ, ਬਾਕੀ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਜਿਹੜਾ ਰਿਟਨ ਐਗਜ਼ਾਮ ਹੋਇਆ, ਕੀ ਹੋਇਆ ਸੀ, ਸਾਰਾ ਪ੍ਰੋਸੀਜਰ ਤੁਹਾਨੂੰ ਪਤਾ ਹੈ, ਉਹ ਤੁਹਾਨੂੰ। ਹਾਂਜੀ, ਹੁਣ ਇੱਥੇ ਆ ਜਾਓ, ਠੀਕ ਹੈ। ਹੁਣ ਇਹਦੇ ਵਿੱਚ ਦੇਖੋ ਸਾਰੀਆਂ ਟੋਟਲ ਵੈਕੈਂਸੀਆਂ ਦਿੱਤੀਆਂ ਗਈਆਂ, ਜਿਹਦੇ ਵਿੱਚ ਤੁਸੀਂ ਇਹ ਸਾਰੀਆਂ ਪੋਸਟਾਂ ਕਿਹੜੀਆਂ ਨੇ? ਇਹ ਨੌ ਸੌ ਛਿਆਸੀ ਵਾਲੀਆਂ ਨੇ, ਠੀਕ ਹੈ। ਹੁਣ ਇੱਥੇ ਨੌ ਸੌ ਛਿਆਸੀ ਵਾਲਿਆਂ ਦੀ ਗੱਲ ਹੋ ਰਹੀ ਹੈ, ਤੇ ਤੁਸੀਂ ਇੱਥੋਂ ਸਕਰੀਨਸ਼ਾਟ ਮਾਰ ਕੇ ਆਪਦਾ ਰੱਖ ਸਕਦੇ ਹੋ ਤੇ ਦੇਖ ਸਕਦੇ ਹੋ, ਕਿਉਂਕਿ ਵਾਰ-ਵਾਰ ਵੀ ਚੀਜ਼ ਦਾ ਫਿਰ ਰਿਪਲਾਈ ਕਰਨਾ ਵੀ ਔਖਾ ਹੋ ਜਾਂਦਾ ਹੈ, ਕਿਉਂਕਿ ਰਿਪਲਾਈ ਕਰਨਾ ਸਾਡਾ ਫਰਜ਼ ਹੈਗਾ ਹੈ, ਕਿਉਂਕਿ ਅਸੀਂ ਜੇਕਰ ਕਮੈਂਟ ਔਨ ਕੀਤਾ ਹੈ ਤਾਂ ਤੁਹਾਨੂੰ ਆਪਣਾ ਜਵਾਬ ਪੁੱਛਣ ਦਾ ਵੀ ਹੱਕ ਹੈ ਤੇ ਸਾਨੂੰ ਦੱਸਣ ਦਾ ਵੀ ਹੈ, ਠੀਕ ਹੈ ਜੀ। ਹੁਣ ਦੇਖ ਲਓ ਇੱਥੇ ਏਐਨਐਮ ਦੀਆਂ ਸਾਰੀਆਂ ਦਿੱਤੀਆਂ ਗਈਆਂ ਟੋਟਲ ਕਿੰਨੀਆਂ ਹੈਗੀਆਂ, ਠੀਕ ਹੈ। ਜਨਰਲ ਦੀਆਂ ਕਿੰਨੀਆਂ, ਤੇਰੀ ਜਨਰਲ ਈ ਡਬਲਯੂ ਐਸ ਦੀਆਂ ਕਿੰਨੀਆਂ, ਐਸ ਸੀ ਦੀਆਂ ਤੇ ਐਸ ਸੀ ਆਰ ਓ ਦੀਆਂ ਜਿਹੜੇ ਅਲੱਗ-ਅਲੱਗ ਹੈ, ਬੀ ਸੀ ਦੇ ਕਿੰਨੀਆਂ ਸਾਰੀਆਂ, ਹੈਂਡੀਕੈਪ ਸਾਰੀਆਂ ਤੁਸੀਂ ਆਪਣੇ ਅਕੋਰਡਿੰਗ ਇਹ ਚੀਜ਼ ਦੇਖ ਸਕਦੇ ਹੋ। ਮਤਲਬ ਕੀ ਹੈ, ਪਹਿਲਾਂ ਟੋਟਲ ਵੈਕੈਂਸੀ ਸੀਗੀਆਂ ਛੇ ਸੌ ਅਠਾਹਠ ਸੀ, ਇਹ ਸਿਰਫ ਏਐਨਐਮ ਦੀ ਹੈ, ਤੇ ਇਹਦੇ ਵਿੱਚ ਵਾਧਾ ਕਰਕੇ ਇੱਕ ਸੌ ਚੁਤਾਲੀ ਕਰਕੇ ਟੋਟਲ ਹੋ ਗਿਆ ਅੱਠ ਸੌ ਬਾਰਾਂ ਹੋ ਗਿਆ, ਠੀਕ ਹੈ। ਹੁਣ ਦੇਖੋ ਗੱਲ ਆਸ਼ਾ ਵਰਕਰ ਦੀ ਆ ਗਈ। ਜਿਹੜੀ ਆਸ਼ਾ ਵਰਕਰ ਦੀ ਗੱਲ ਹੈ, ਉਹਦੇ ਵਿੱਚ ਪਹਿਲਾਂ ਕਿੰਨੀਆਂ ਸੀਗੀਆਂ ਆਪਾਂ ਪਿਛਲੇ ਪਿੱਛੇ ਹੁਣ ਆਪਾਂ ਡਿਟੇਲ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ, ਤੇ ਉਣੱਤਰ ਹੈਗੀਆਂ ਸੀ, ਤਾਂ ਉਹਦੇ ਵਿੱਚ ਅਠਾਰਾਂ ਵਾਧਾ ਕਰਕੇ ਮਤਲਬ ਟੋਟਲ ਸਤਾਸੀ ਹੋ ਗਈਆਂ, ਠੀਕ ਹੈ। ਇਹ ਆਸ਼ਾ ਵਰਕਰ ਦੀਆਂ, ਇਸ ਤਰ੍ਹਾਂ ਹੀ ਆਂਗਣਵਾੜੀ ਦੀਆਂ ਹੋ ਗਈਆਂ। ਆਂਗਣਵਾੜੀ ਦੇ ਵਿੱਚ ਦੇਖੋ, ਆਂਗਣਵਾੜੀ ਦੇ ਵਿੱਚ ਇੱਦਾਂ ਹੀ ਤੁਸੀਂ ਦੇਖ ਲਓ, ਕਿਉਂਕਿ ਇਸ ਤੋਂ ਬਾਅਦ ਕੀ ਹੋਇਆ ਉੱਪਰ ਆ ਜਾਏਗੀ ਵੀਡੀਓ ਦੇ ਵਿੱਚ, ਕਿਉਂਕਿ ਇਹ ਪਿਕਚਰ ਹੈਗੀ ਹੈ, ਠੀਕ ਹੈ, ਪਿਕਚਰ ਡਰਾ ਕੀਤੀ ਹੈ। ਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕਿੰਨੀਆਂ ਪੋਸਟਾਂ ਸੀਗੀਆਂ ਤੇ ਕਿੰਨਿਆਂ ਦਾ ਵਾਧਾ ਹੋਇਆ, ਠੀਕ ਹੈ। ਤੇ ਇਹ ਦੇਖ ਸਕਦੇ ਹੋ, ਕਿਉਂਕਿ ਇਹਦੇ ਵਿੱਚ ਆਪਾਂ ਟੋਟਲ ਵੀ ਕਹਿ ਸਕਦੇ ਹਾਂ। ਪਹਿਲਾਂ ਜਿਵੇਂ ਆਪਾਂ ਉਸ ਵੀਡੀਓ ਦੇ ਵਿੱਚ ਦੱਸਿਆ ਗਿਆ, ਉਹਦੇ 'ਚ ਅਠਾਹਠ ਸੀ ਤੇ ਅਠਾਹਠ ਪਲੱਸ ਕਰਕੇ ਅਠਾਰਾਂ ਬਣੀਆਂ, ਮਤਲਬ ਟੋਟਲ ਇੰਨੀ ਇਹਨਾਂ ਦੀ ਵੈਕੈਂਸੀ ਆ ਗਈ, ਠੀਕ ਹੈ ਜੀ। ਹੁਣ ਦੇਖੋ ਜਿਹੜੀ ਟੋਟਲ ਵੈਕੈਂਸੀ ਦੀ ਗੱਲ ਕਰੀਏ, ਆ ਰਹੀ ਟੋਟਲ, ਠੀਕ ਹੈ, ਟੋਟਲ। ਹੁਣ ਦੇਖੋ ਇੱਥੇ ਏਐਨਐਮ ਦੀ ਗੱਲ ਦੇਖੋ, ਟੋਟਲ ਵਾਲੇ ਏਐਨਐਮ ਦੀ ਜਿਹੜੀ ਟੋਟਲ ਸੀ ਉਹ ਆ ਰਹੀਆਂ ਅਠਾਰਾਂ ਸੌ ਬਾਰਾਂ ਨੇ, ਆਸ਼ਾ ਦੀਆਂ ਸਤਾਸੀ ਨੇ, ਤੇ ਇਦਾਂ ਹੀ ਆਂਗਣਵਾੜੀ ਵਾਲੇ ਵੀ ਸਤਾਸੀ ਨੇ, ਮਤਲਬ ਟੋਟਲ ਨੌ ਸੌ ਛਿਆਸੀ ਪੋਸਟਾਂ ਇਹ ਹੈਗੀਆਂ, ਠੀਕ ਹੈ। ਤਾਂ ਤੁਸੀਂ ਇੱਥੋਂ ਆਪਣੇ ਆਪਣੇ ਅਕੋਰਡਿੰਗ ਸਕਰੀਨਸ਼ਾਟ ਮਾਰ ਸਕਦੇ ਹੋ, ਆਪਣੇ ਆਪਣੀ ਕੈਟਾਗਰੀ ਦੀ ਸਕਰੀਨਸ਼ਾਟ ਮਾਰ ਕੇ ਦੇਖ ਸਕਦੇ ਹੋ। ਆਹ ਤਾਂ ਸਾਰੀ ਟੋਟਲ ਹੋ ਗਈ ਇਹਦੀ ਜਿਹੜਾ ਹੈਗਾ ਇਹ ਪ੍ਰੋਸੀਜਰ। ਤੇ ਤੁਸੀਂ ਇਸ ਤਰ੍ਹਾਂ ਹੀ ਆਪਣੇ ਆ ਜਿਹੜੇ ਪਿੱਛੇ ਵੀਡੀਓ ਦੇਖੀਏ, ਜਿਵੇਂ ਜਿਵੇਂ ਤੁਸੀਂ ਜਿਸ ਡਿਪਾਰਟਮੈਂਟ ਦੇ ਹੋ, ਜੇਕਰ ਕੋਟੇ ਦੇ ਹੋ ਤਾਂ ਤੁਸੀਂ ਕੋਟੇ ਵਾਲੀ ਵੀਡੀਓ ਦੇਖੋ, ਆਸ਼ਾ ਵਰਕਰ ਨਾਲ ਰਿਲੇਟਡ ਹੋ ਤਾਂ ਆਸ਼ਾ ਵਰਕਰ ਦੀ ਆਹ ਜਿਹੜੀ ਸਕਰੀਨਸ਼ਾਟ ਮਾਰ ਕੇ ਰੱਖ ਲਓ। ਤੇ ਇਸ ਤਰ੍ਹਾਂ ਤੁਹਾਨੂੰ ਆਪਣੇ ਆਪ ਅੰਦਾਜ਼ਾ ਹੋ ਜਾਏਗਾ ਕਿ ਤੁਸੀਂ ਕਿੱਥੇ ਕੁ ਲੈਵਲ 'ਤੇ ਖੜ੍ਹੇ ਹੋ ਤੇ ਕਿੰਨੀਆਂ ਪੋਸਟਾਂ ਹੈਗੀਆਂ। ਸੱਤ ਹਜ਼ਾਰ ਬੱਚਿਆਂ ਨੇ ਐਗਜ਼ਾਮ ਦਿੱਤਾ, ਉਹਦੇ ਵਿੱਚ ਵੇਖਿਆ ਗਿਆ ਹੈ ਸੱਤ ਹਜ਼ਾਰ ਦੇ ਵਿੱਚੋਂ ਪੱਚੀ ਸੌ ਤੋਂ ਪੱਚੀ ਸੌ ਤੱਕ ਹੀ ਬੱਚਿਆਂ ਦੇ ਨਾਮ ਆਇਆ, ਕਿਹਦੇ ਵਿੱਚ ਡੀਵੀ ਦੇ ਆਏ ਆ। ਇੱਕ ਵੀਡੀਓ ਬਣਾਈ ਸੀ ਜਿਹਦੇ ਵਿੱਚ ਅਸੀਂ ਇਹ ਦੱਸਿਆ ਸੀ ਕਿ ਆਸ਼ਾ ਵਰਕਰ ਦੀਆਂ ਹੋ ਸਕਦਾ ਲਿਸਟ ਆ ਜੇ। ਬਾਕੀ ਕੁਝ ਵਿੱਚ ਸਟੂਡੈਂਟ ਇਹੀ ਕਹਿ ਰਹੇ ਸੀ ਕਿ ਉਹ ਆਸ਼ਾ ਵਰਕਰ ਨੇ ਐਜ਼ ਅ ਕੰਮ ਕਰ ਰਹੇ ਨੇ ਤੇ ਉਹਨਾਂ ਦਾ ਵੀ ਨਾਮ ਆਇਆ, ਤਾਂ ਮਤਲਬ ਇਹ ਇੱਕੋ ਫਾਈਨਲ ਲਿਸਟ ਹੈ ਤੇ ਅੱਗੇ ਸ਼ਾਇਦ ਲਿਸਟ ਨਾ ਆਵੇ, ਠੀਕ ਹੈ ਜੀ। ਤੇ ਇਹ ਸਾਰਿਆਂ ਦੇ ਨਾਮ ਹੈ, ਤੇ ਜਿਨ੍ਹਾਂ ਦੇ ਨਹੀਂ ਨਾਮ ਆਏ ਤਾਂ ਨੈਕਸਟ ਜੇਕਰ ਉਹ ਮਲਟੀਪਲ ਹੈਲਥ ਵਰਕਰ ਦੀਆਂ ਪੋਸਟਾਂ ਦੇ ਵਿੱਚ ਅੱਗੇ ਵੀ ਜਾਣਾ ਚਾਹੁੰਦੇ ਤਾਂ ਆਪਣੀ ਹੁਣੇ ਤੋਂ ਪ੍ਰੈਪਰੇਸ਼ਨ ਸ਼ੁਰੂ ਕਰ ਦਿਓ, ਕਿਉਂਕਿ ਜੇਕਰ ਤੁਸੀਂ ਕਹੋਗੇ ਤਾਂ ਅਸੀਂ ਵੀ ਤੁਹਾਡੇ ਲਈ ਜਿਸ ਤਰ੍ਹਾਂ ਕਹੋਗੇ ਅਸੀਂ ਉਸ ਤਰ੍ਹਾਂ ਦੀ ਵੀਡੀਓ ਬਣਾਵਾਂਗੇ। ਜੇਕਰ ਹੁਣ ਦੇਖੋ ਦੋ ਹਜ਼ਾਰ ਵੀਹ ਦੇ ਵਿੱਚ ਇਹ ਐਗਜ਼ਾਮ ਹੋਇਆ ਸੀ ਮਲਟੀਪਲ ਹੈਲਥ ਵਰਕਰ ਦਾ, ਉਹਦੇ ਵਿੱਚ ਦੋਨੋਂ ਸੀਗੇ, ਜੈਂਟਸ ਤੇ ਫੀਮੇਲ ਸੀ। ਹੁਣ ਹੋਇਆ ਸਿਰਫ ਫੀਮੇਲ ਦਾ, ਦੋ ਹਜ਼ਾਰ ਤੇਈ ਦਾ ਇਹ ਐਗਜ਼ਾਮ ਹੈ, ਠੀਕ ਹੈ, ਮਤਲਬ ਤਿੰਨ ਸਾਲ ਬਾਅਦ ਐਗਜ਼ਾਮ ਹੋਇਆ। ਤੇ ਹੁਣ ਜੇ ਐਗਜ਼ਾਮ ਹੋਇਆ ਵੀ, ਜੇ ਹੋਇਆ ਵੀ ਦੋ ਹਜ਼ਾਰ ਚੌਵੀ ਜਾਂ ਚੌਵੀ ਤਾਂ ਛੱਡ ਦਿਓ, ਚੌਵੀ ਦੇ ਵਿੱਚ ਤਾਂ ਪੋਸਟਾਂ ਆਉਣਗੀਆਂ ਤੇ ਦੋ ਹਜ਼ਾਰ ਪੱਚੀ ਤੱਕ ਮਸਾਂ ਹੀ ਐਗਜ਼ਾਮ ਹੋਏਗਾ। ਜੇਕਰ ਹੋਇਆ ਤਾਂ ਸਿਰਫ ਕਿੰਨਾ ਦਾ ਹੋਏਗਾ, ਮੇਲ ਵਾਲਿਆਂ ਦਾ ਹੀ ਹੋਵੇਗਾ, ਕਿਉਂਕਿ ਹੁਣ ਜਿਹੜੀ ਫੀਮੇਲ ਦੀ ਤਾਂ ਸਾਰੀਆਂ ਜਿਹੜੀ ਉਹਨਾਂ ਨੇ ਭਰ ਲਈਆਂ ਇੱਕ ਵਾਰੀ ਜਿਹੜੀ ਵੈਕੈਂਸੀ ਬਚਦੀਆਂ ਸੀ, ਤੇ ਜ਼ਿਆਦਾਤਰ ਜੈਂਟਸ ਦਾ ਹੀ ਹੁਣ ਨਾਮ ਆਏਗਾ, ਤੇ ਉਹ ਆਪਣੀ ਪ੍ਰੈਪਰੇਸ਼ਨ ਸ਼ੁਰੂ ਕਰ ਦੇਣ। ਤੇ ਔਰਤਾਂ ਦੇ ਵੀ ਹੋ ਸਕਦਾ ਹੈ ਕਿ ਆ ਜੇ, ਇਹ ਕੋਈ ਪਤਾ ਨਹੀਂ ਸਰਕਾਰ ਦੇ ਮੂਡ ਦਾ ਤੇ ਬਾਬਾ ਫਰੀਦ ਯੂਨੀਵਰਸਿਟੀ ਦੇ ਮੂਡ ਦਾ। ਜੇ ਉਹਨਾਂ ਨੂੰ ਘੱਟ ਲੱਗਿਆ ਕਿ ਹਾਂ, ਸਾਡੀ ਇਸ ਲਾਈਨ ਦੇ ਵਿੱਚ ਘੱਟ ਹੈਗੇ ਆ ਬੱਚੇ ਰੱਖੇ ਗਏ ਆ, ਤਾਂ ਜਿਹੜੇ ਕੰਮ ਕਰਨ ਵਾਲੇ ਨੁਮਾਇੰਦੇ, ਤਾਂ ਉਹ ਹੋਰ ਵੀ ਆਪਾਂ ਨੂੰ ਦੇ ਸਕਦੇ ਆ ਪੋਸਟਾਂ। ਤਾਂ ਤੁਸੀਂ ਆਪਣੀ ਪ੍ਰੈਪਰੇਸ਼ਨ ਵੀ ਸ਼ੁਰੂ ਕਰ ਦਿਓ ਜਿਨ੍ਹਾਂ ਦੇ ਨਾਮ ਨਹੀਂ ਆਏ, ਤੇ ਇਸ ਤਰ੍ਹਾਂ ਤੁਸੀਂ ਇਹਨਾਂ ਦੀ ਸਕਰੀਨਸ਼ਾਟ ਮਾਰ ਕੇ ਦੇਖ ਸਕਦੇ ਹੋ। ਠੀਕ ਹੈ ਜੀ, ਇਹ ਸਾਰਿਆਂ ਦੇ ਨਾਮ ਹੈਗੇ ਆ। ਠੀਕ ਹੈ, ਧੰਨਵਾਦ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਹੋਰ ਵੀ ਸਟੂਡੈਂਟ ਇਸ ਵੀਡੀਓ ਨੂੰ ਦੇਖ ਕੇ ਅਤੇ ਉਹ ਵੀ ਆਪਣਾ ਅੰਦਾਜ਼ਾ ਲਗਾ ਲੈਣ ਕਿ ਅਸੀਂ ਸਾਡੀਆਂ ਕਿੰਨੀਆਂ ਵੈਕੈਂਸੀਆਂ ਤੇ ਕਿਹੜੀ ਵੈਕੈਂਸੀ ਕਿਹਦੇ ਲਈ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਅਸੀਂ ਤੁਹਾਡੇ ਲਈ ਵੀਡੀਓ ਬਣਾਉਂਦੇ ਹਾਂ। ਜੇਕਰ ਤੁਸੀਂ ਸ਼ੇਅਰ ਨਹੀਂ ਕਰੋਗੇ, ਕੋਈ ਹੋਰ ਦੇਖੇਗਾ ਨਹੀਂ, ਤਾਂ ਸਾਨੂੰ ਵੀ ਵੀਡੀਓ ਅਸੀਂ ਸਿਰਫ ਤੁਹਾਡੇ ਲਈ ਬਣਾਉਂਦੇ ਹਾਂ, ਮਲਟੀਪਲ ਹੈਲਥ ਵਰਕਰ ਦੀ ਸਟੂਡੈਂਟ ਜਾਂ ਬਾਬਾ ਫਰੀਦ ਯੂਨੀਵਰਸਿਟੀ ਦੇ ਲਈ। ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਵੀ ਕਰਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸਬਸਕ੍ਰਾਈਬ ਕਰਨ ਦੇ ਨਾਲ ਸਾਨੂੰ ਕੋਈ ਪੈਸੇ ਨਹੀਂ ਮਿਲਣੇ, ਸਾਡੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ ਨਾ ਤੁਹਾਡੇ ਲਾਈਕ ਕਰਨਾ ਸਾਨੂੰ ਕੋਈ ਪੈਸੇ ਮਿਲਣੇ। ਤਾਂ ਮਤਲਬ ਇਹੀ ਹੁੰਦਾ, ਥੋੜ੍ਹਾ ਮੋਟੀਵੇਸ਼ਨ ਮਿਲ ਜਾਂਦੀ ਕਿ ਹਾਂ, ਅਸੀਂ ਚੀਜ਼ ਪਾਈ ਹੈ ਤੇ ਕਿਸੇ ਨੂੰ ਪਸੰਦ ਆਈ ਹੈ ਕਮੈਂਟ ਕਰਨ ਦੇ ਨਾਲ। ਹੋਰ ਕੋਈ ਵੀਡੀਓ ਦਾ ਲਾਈਕ ਜਾਂ ਸ਼ੇਅਰ ਸਬਸਕ੍ਰਾਈਬ ਕਰਨ ਦੇ ਤੁਹਾਨੂੰ ਪੈਸੇ ਨਹੀਂ ਮਿਲਦੇ। ਠੀਕ ਹੈ ਜੀ, ਉਹ ਤਾਂ ਜਿੰਨੇ ਹੋਣੇ ਸੀ ਉਹ ਤਾਂ ਸਾਡੇ ਸਬਸਕ੍ਰਾਈਬ ਹੋ ਗਏ। ਧੰਨਵਾਦ ਜੀ।